ਜਿਹੜਾ ਗੁਰਦੁਆਰਾ ਸ੍ਰੀ ਮੋਤੀ ਰਾਮ ਮਹਿਰਾ, ਉਹਦੇ ਸਾਹਮਣੇ ਆ।
ਇਹ ਹਜ਼ਰਤ ਇਮਾਮ ਰੱਬਾਨੀ ਮੁਜੱਦਦ ਅਲਫ ਸਾਨੀ ਹਜ਼ਰਤ ਸ਼ੇਖ ਅਹਿਮਦ ਫਾਰੂਕ ਸਰਹਿੰਦੀ ਰਹਿਮਤੁੱਲਾਹ ਅਲੈਹ, ਬਹੁਤ ਬੜੇ ਬਜ਼ੁਰਗ ਗੁਜ਼ਰੇ ਨੇ ਆਪਣੇ ਜ਼ਮਾਨੇ ਦੇ। ਉਹਨਾਂ ਦਾ ਇੱਥੇ ਮਜ਼ਾਰ ਹੈ, ਦਰਗਾਹ ਉਹਨਾਂ ਦੀ ਹੈ। ਤੇ ਇਹਨਾਂ ਦਾ ਜਿਹੜਾ ਦੌਰ ਜਿਹੜਾ ਗੁਜ਼ਰਿਆ, ਅਕਬਰ ਔਰ ਜਹਾਂਗੀਰ ਦਾ ਜ਼ਮਾਨਾ ਗੁਜ਼ਰਿਆ। ਤੇ ਅਕਬਰ ਨੇ ਇੱਕ ਨਵਾਂ ਦੀਨ ਰਾਇਜ ਕੀਤਾ ਸੀ, ਦੀਨ ਇਲਾਹੀ।
ਦੀਨ ਇਲਾਹੀ।
ਜਿਹੜਾ ਕਿ ਇਸਲਾਮ ਦੇ ਬਿਲਕੁਲ ਸਿਧਾਂਤਾਂ ਦੇ ਖਿਲਾਫ ਸੀ। ਤੇ ਇਹਨਾਂ ਨੇ ਉਸ ਦੀਨ ਇਲਾਹੀ ਦੇ ਖਿਲਾਫ ਇਹਨਾਂ ਨੇ ਆਵਾਜ਼ ਬੁਲੰਦ ਕੀਤੀ। ਸੋਚ ਇਹ ਹੈਗੀ ਹੈ ਕਿ ਫਰਮਾਨ ਇੱਥੋਂ ਜਾਰੀ ਹੋਇਆ ਜਾਂ ਹੋਰ ਹੋਇਆ ਮਾਮਲਾ ਹੋਇਆ ਜਾਂ ਉੱਥੇ ਸੂਬੇ ਦੀ ਕਚਹਿਰੀ ਇੱਥੇ ਸੀ, ਇਹ ਸਭ ਗਲਤ ਚੀਜ਼ਾਂ ਹੈਗੀਆਂ। ਕੋਈ ਇੱਥੇ ਨਾ ਤਾਂ ਇੱਥੇ ਸੂਬੇ ਦੀ ਕਚਹਿਰੀ ਸੀ, ਕਿਉਂਕਿ ਜਿਹੜਾ ਕਿਲ੍ਹਾ ਜਿਹੜਾ ਸੀ ਉਹੀ ਕਿਲ੍ਹਾ ਸੀ, ਉੱਥੇ ਸੂਬੇਦਾਰ ਬੈਠਿਆ ਕਰਦਾ ਸੀ ਤੇ ਸਾਰਾ ਜਿਹੜਾ ਨਿਜ਼ਾਮ ਜਿਹੜਾ ਉੱਥੋਂ ਹੀ ਚੱਲਦਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤੇ Darshan TV. ਵੈਸੇ ਜਿਸ ਜਗ੍ਹਾ ਦੇ ਉੱਤੇ ਸਾਹਮਣੇ ਖੜਾ, ਬਿਲਕੁਲ ਉਹ ਮਸਜਿਦ ਹੈ ਜਿਹੜੀ ਬਾਬਾ ਮੋਤੀ ਰਾਮ ਮਹਿਰਾ ਦੇ ਇਤਿਹਾਸਿਕ ਸਥਾਨ ਦੇ ਸਾਹਮਣੇ, Rauza Sharif. ਵੈਸੇ ਇਸ Rauza Sharif ਮਸਜਿਦ ਦਾ ਸੂਬੇ ਦੀ ਕਚਹਿਰੀ ਦੇ ਨਾਲ ਕੋਈ ਸਬੰਧ ਨਹੀਂ, ਪਰ ਕਹਿੰਦੇ ਨੇ ਵੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਫੌਜ ਬਣਾਈ ਤਾਂ ਇਕੱਲੇ ਉਹਦੇ 'ਚ ਪੰਜਾਬੀ ਜਾਂ ਸਿੱਖ ਨਹੀਂ ਸੀਗੇ, ਸਗੋਂ 5000 ਤੋਂ ਵੱਧ ਮੁਸਲਿਮ ਭਾਈਚਾਰਾ ਵੀ ਸੀਗਾ। ਤੇ ਫਿਰ ਜਦੋਂ ਧਾਵਾ ਬੋਲਿਆ ਗਿਆ ਵਜ਼ੀਰ ਖਾਂ ਦੇ ਉੱਤੇ, ਕਿਉਂਕਿ ਜੜ੍ਹ ਪੱਟਣੀ ਸੀਗੀ, ਇਤਿਹਾਸ ਦੇ ਵਿੱਚ ਲਿਖਿਆ ਗਿਆ, ਔਰ ਉਸ ਸਮੇਂ ਇਹ Rauza Sharif ਜਿਹੜਾ ਸੀ ਉਹਨੂੰ ਪਿਆਰ ਭਰੀ ਨਿਗਾਹਾਂ ਦੇ ਨਾਲ ਦੇਖਿਆ, ਤੱਤੀ ਵਾ ਨਹੀਂ ਲੱਗਣ। ਸੋ ਇਹ ਕਹਿ ਲਓ ਕਿ ਸੂਬੇ ਇਹ ਜਿਹੜੀ ਮਸਜਿਦ ਹੈ, ਇਹ ਜਿਹੜਾ ਆ ਭਾਈਚਾਰਕ ਸਾਂਝ ਦੀ ਹਾਂ ਭਰਦੀ ਹੈ। ਕੋਸ਼ਿਸ਼ ਇਹ ਹੈ ਕਿ ਤੁਹਾਨੂੰ ਅੰਦਰ ਤੱਕ ਦੀਆਂ ਤਸਵੀਰਾਂ ਵੀ ਦਿਖਾਈਆਂ ਜਾਣ ਔਰ ਗੱਲਬਾਤ ਕੀਤੀ ਜਾਵੇ। ਮੈਂ Rauza Sharif ਦੀਆਂ ਤਸਵੀਰਾਂ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ, ਜਿਸ ਦੇ ਨਾਲ ਇਹ ਤੁਸੀਂ ਦੇਖੋ ਕਿ ਬਹੁਤ ਖੂਬਸੂਰਤ ਮੰਜ਼ਰ ਹੈ ਇਹ Rauza Sharif ਦਾ। ਔਰ Rauza Sharif ਅਜਿਹੀ ਜਗ੍ਹਾ ਆ, ਪਵਿੱਤਰ ਜਗ੍ਹਾ ਆ, ਜਿੱਥੇ ਜਿਹੜਾ ਆ, ਕਹਿ ਲਈਏ ਕਿ ਮੁਸਲਮਾਨ ਭਾਈਚਾਰਾ ਜਿਹੜਾ ਆ ਆਪਣਾ ਸਜਦਾ ਕਰਦਾ ਆ, ਪਰ ਇਹਦੇ ਨਾਲ ਇਹ ਜੇ ਕਹੀਏ ਕਿ ਮੁਸਲਿਮ ਸਾਂਝਾਂ ਜਿਹੜੀ ਹੈ ਉਹਦੇ ਨਾਲ ਵੀ ਇਹ ਅਹਿਮ ਅਹਿਮ ਇਹਦਾ ਯੋਗਦਾਨ ਹੈ। ਸੋ ਕੋਸ਼ਿਸ਼ ਇਹ ਹੈ ਕਿ ਤੁਹਾਡੇ ਨਾਲ ਇਹ ਸਾਂਝ ਜਿਹੜੀ ਹੈ ਉਸ ਨੂੰ ਹੋਰ ਵਧਾਇਆ ਜਾਵੇ ਔਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਔਰ ਤੁਸੀਂ ਦੇਖ ਸਕਦੇ ਹੋ ਕਿ ਮੁਸਲਿਮ ਭਾਈਚਾਰਾ ਜਿਹੜਾ ਆ ਲਗਾਤਾਰ ਇਸ ਦੀ ਗੱਲ ਕਰਦਾ ਆ ਔਰ ਇਸ ਤਸਵੀਰ ਨੂੰ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਔਰ ਇੱਕ ਮਿੰਟ, ਮੁਸਲਿਮ ਭਾਈਚਾਰੇ ਦੀ ਇਸ Rauza Sharif ਜਿਹਦੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤਸਵੀਰ, ਤੁਸੀਂ ਦੇਖੋ ਕਿ ਕਿੰਨਾ ਖੂਬਸੂਰਤ ਮੰਜ਼ਰ ਹੈ ਔਰ ਹਰ ਤਸਵੀਰ ਬਹੁਤ ਖੂਬਸੂਰਤ ਹੈ ਇੱਥੇ ਦੀ। ਔਰ ਕਿਉਂਕਿ ਇਹ ਗਵਾਹੀ ਹੈ ਸਾਂਝਾਂ ਦੀਆਂ, ਉਹ ਸਾਂਝ ਜਿਹੜੀ ਇੱਕ ਬੰਨੇ ਤਾਂ ਜਿਹੜਾ ਸ਼ਰ੍ਹਾ ਦਾ ਉਲੰਘਣਾ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਦਿੱਤੀ ਜਾਂਦੀ ਹੈ ਤੇ ਦੂਸਰੇ ਬੰਨੇ ਉਹ ਭਾਈਚਾਰਾ ਜਿਹੜਾ ਹਮੇਸ਼ਾ ਨਾਲ ਰਿਹਾ। ਸੋ ਇਹ ਖੂਬਸੂਰਤ ਤਸਵੀਰ, ਇਹ Rauza Sharif ਜਿਹੜਾ ਅਜੇ ਵੀ ਗਵਾਹੀ ਭਰਦਾ ਆ, ਮੁਸਲਿਮ ਭਾਈਚਾਰਾ ਜਿਹੜਾ ਕਹਿੰਦਾ ਵੀ ਹਾਂ ਦੇ ਨਾਅਰਾ ਲਾਇਆ, ਉਹ ਵੀ ਮੁਸਲਿਮ ਭਾਈਚਾਰਾ ਸੀਗਾ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਕਿ ਇਹ ਤਸਵੀਰ ਹਰ ਕਿਸੇ ਤਰੀਕੇ ਦੇ ਨਾਲ ਇੱਕ ਫਤਿਹਗੜ੍ਹ ਸਾਹਿਬ ਦੇ ਲਈ ਵੀ ਅਮੁੱਲੀ ਹੈ ਤੇ ਸਾਡੇ ਪੰਜਾਬੀਆਂ ਲਈ ਵੀ ਅਮੁੱਲੀ ਹੈ। ਸੋ ਇਹ ਮਸਜਿਦ ਜਿਹੜੀ ਹੈ, ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਰੱਖਦੀ ਹੈ ਔਰ ਇੱਥੇ ਦੇ ਜਿਹੜੇ ਮੁਸਲਿਮ ਭਾਈਚਾਰੇ ਵਾਲੇ ਲੋਕ ਹੈ, ਉਹ ਹਮੇਸ਼ਾ ਗੱਲ ਵੀ ਕਰਦੇ ਨੇ, ਦੱਸਦੇ ਵੀ ਨੇ ਤੇ ਸਜਦਾ ਕਰਦੇ ਨੇ ਉਸ ਸ਼ਹਾਦਤ ਨੂੰ ਵੀ। ਔਰ ਇਹ ਵੀ ਦੱਸਦੇ ਆ ਵੀ ਜਿਹੜੇ ਆਪਣੇ ਕਹਿ ਲਈਏ ਕਿ ਆਪਣੀ ਚਕਨਾਚੂਰ ਹੋ ਜਾਂਦੇ ਨੇ ਆਪਣੀ, ਜਦੋਂ ਉਹ ਉੱਪਰ ਤਾਜ ਤੇ ਬੈਠਦੇ ਤਾਂ ਉਹਨਾਂ ਦੇ ਲਈ ਵੀ ਸਬਕ ਮਿਲਦਾ ਹੈ। ਸੋ ਇਹ ਖੂਬਸੂਰਤ ਤਸਵੀਰ ਅਸੀਂ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ Rauza Sharif ਦੀ ਇਹ ਖੂਬਸੂਰਤ ਤਸਵੀਰਾਂ ਵੀ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਕਿੰਨਾ ਸੋਹਣਾ ਏਰੀਆ ਆ ਔਰ ਇਸ ਏਰੀਆ ਦੇ ਵਿੱਚ ਮੁਸਲਿਮ ਭਾਈਚਾਰਾ ਸਜਦਾ ਕਰਦਾ ਆ ਔਰ ਸਜਦਾ ਹੀ ਨਹੀਂ ਕਰਦਾ, ਕਿਉਂਕਿ ਧਰਮ ਕੋਈ ਵੀ ਹੋਵੇ ਹਮੇਸ਼ਾ ਮਿਲਣ ਦੀ ਜਿਹੜੀ ਭਾਵਨਾ ਸਿਖਾਉਂਦਾ ਆ ਔਰ ਹਮੇਸ਼ਾ ਇਹ ਕਹਿੰਦਾ ਆ ਕਿ ਅਸੀਂ ਮਿਲ ਕੇ ਰਹੀਏ। ਔਰ ਜਿਵੇਂ ਆਪਾਂ ਕਹਿ ਲਈਏ ਕਿ ਕਿਤਾਬ ਲਿਖੀ ਗਈ ਆ ਹੁਣੇ ਜੇ, ਉਹਦੇ ਵਿੱਚ ਇਹੀ ਦੱਸਿਆ ਗਿਆ ਵੀ ਸ਼ਰ੍ਹਾ ਵੀ ਕਹਿੰਦੀ ਨਹੀਂ ਵੀ ਛੋਟੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ। ਸੋ ਇਹ ਇੱਕ ਤਰੀਕੇ ਦੇ ਨਾਲ ਮੁਸਲਿਮ ਭਾਈਚਾਰੇ ਦਾ ਸਾਡੇ ਲਈ ਪਿਆਰ ਤੇ ਸਾਡਾ ਉਹਨਾਂ ਲਈ ਸਤਿਕਾਰ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ Rauza Sharif ਬਿਲਕੁਲ ਜਿਹੜਾ ਗੁਰਦੁਆਰਾ ਸ੍ਰੀ ਮੋਤੀ ਰਾਮ ਮਹਿਰਾ ਉਹਦੇ ਸਾਹਮਣੇ ਆ ਤੇ ਇੱਕ ਤਰੀਕੇ ਨਾਲ ਕਹਿ ਲਓ ਕਿ ਇਹ ਉਹ ਖੂਬਸੂਰਤ ਮੰਜ਼ਰ ਹੈ ਜਿਹਨੂੰ ਆਪਾਂ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਤਾਂ ਇੱਕ ਤੁਸੀਂ ਉਹ ਵੀ ਵੇਖਿਆ ਹੋਣਾ, ਰਾਜ਼ੀ ਬੜੇ ਰਹਿੰਦੇ ਮੁਸਲਮਾਨ ਹਿੰਦੂ, ਕਦੇ ਤੀਸਰੀ ਨਹੀਂ ਸੀ ਯਾਦ ਆਈ। ਸੋ ਇਹ ਉਹ ਸਾਡਾ ਭਾਈਚਾਰਾ, ਸਾਡੀ ਸਾਂਝ ਜਿਹੜੀ ਹੈ ਉਹਦੀ ਤਸਵੀਰ ਹੈ Rauza Sharif ਤੇ ਉਹਦੀਆਂ ਖੂਬਸੂਰਤ ਤਸਵੀਰਾਂ। ਹਾਲਾਂਕਿ ਅਸੀਂ ਅੰਦਰ ਤੱਕ ਨਹੀਂ ਜਾਵਾਂਗੇ, ਇਹ ਤਸਵੀਰਾਂ ਤੁਹਾਨੂੰ ਬਾਹਰ ਤੱਕ ਹੈ, ਪਰ ਇਹ ਮਸਜਿਦ Rauza Sharif ਗਵਾਹੀ ਭਰਦੀ ਹੈ ਕਿ ਕਿਵੇਂ ਜਿਹੜਾ ਆ ਇਹ ਦੋਹੇ ਭਾਈਚਾਰਿਆਂ ਦੀ ਬੜੀ ਸੋਹਣੀ ਸਾਂਝ ਹੈ, ਸਿੱਖ ਮੁਸਲਿਮ ਸਾਂਝਾਂ ਦੇ ਥਾਂ ਥਾਂ ਦੇ ਉੱਤੇ ਬੋਰਡ ਵੀ ਲੱਗੇ ਹੋਏ ਆ, ਉਹਨਾਂ ਨੂੰ ਤਰੀਕੇ ਦੇ ਨਾਲ ਦੱਸਿਆ ਵੀ ਗਿਆ, ਸਮਝਾਇਆ ਵੀ ਗਿਆ ਹੋਇਆ ਔਰ ਇਹ ਇੱਕ ਖੂਬਸੂਰਤ ਖੂਬਸੂਰਤ ਇਮਾਰਤ ਹੈ ਉੱਥੇ ਦੀ।
ਇੱਥੇ ਦੇ ਜਿਹੜੇ ਹੈੱਡ ਨੇ ਸੈਯਦ ਸਾਕਿਬ ਰਜ਼ਾ, ਉਹ ਆ, ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕਰ ਲਓ। ਕੀ ਹਾਲ ਚਾਲ ਜੀ?
ਸਭ ਠੀਕ ਠਾਕ ਜੀ।
ਅੱਛਾ, ਅਸੀਂ ਵੈਸੇ ਜਿੰਨਾ ਕੁ ਉੱਥੇ ਬਾਹਰ ਲਿਖਿਆ ਸੀ ਇਤਿਹਾਸ, ਉਹ ਤੇ ਪੜ੍ਹ ਕੇ ਦੱਸਿਆ ਹੀ ਆ। ਤੁਸੀਂ ਜੇ ਸਾਨੂੰ ਥੋੜ੍ਹਾ ਜਿਹਾ ਹੋਰ ਦੱਸ ਦਿਓ, ਸਾਡੇ ਲਈ ਵਾਧਾ ਹੋ ਜਾਊਗਾ।
ਹਜ਼ਰਤ ਮੁਜੱਦਦ ਅਲਫ਼ ਸਾਨੀ ਇਹਨਾਂ ਬਾਰੇ ਜੀ? ਅੱਛਾ ਜੀ, ਇਹ ਹਜ਼ਰਤ ਇਮਾਮ ਰੱਬਾਨੀ ਮੁਜੱਦਦ ਅਲਫ਼ ਸਾਨੀ ਹਜ਼ਰਤ ਸ਼ੇਖ ਅਹਿਮਦ ਫਾਰੂਕੀ ਸਰਹਿੰਦੀ ਰਹਿਮਤੁੱਲਾਹ ਅਲੈਹ ਬਹੁਤ ਬੜੇ ਬਜ਼ੁਰਗ ਗੁਜ਼ਰੇ ਨੇ ਆਪਣੇ ਜ਼ਮਾਨੇ ਦੇ। ਉਹਨਾਂ ਦਾ ਇੱਥੇ ਮਜ਼ਾਰ ਹੈ, ਦਰਗਾਹ ਉਹਨਾਂ ਦੀ ਹੈ। ਤੇ ਇਹਨਾਂ ਦਾ ਜਿਹੜਾ ਦੌਰ ਜਿਹੜਾ ਗੁਜ਼ਰਿਆ, ਅਕਬਰ ਔਰ ਜਹਾਂਗੀਰ ਦਾ ਜ਼ਮਾਨਾ ਗੁਜ਼ਰਿਆ। ਤੇ ਅਕਬਰ ਨੇ ਇੱਕ ਨਵਾਂ ਦੀਨ ਰਾਇਜ ਕੀਤਾ ਸੀ, ਦੀਨ ਇਲਾਹੀ।
ਦੀਨ ਇਲਾਹੀ।
ਜਿਹੜਾ ਕਿ ਇਸਲਾਮ ਦੇ ਬਿਲਕੁਲ ਸਿਧਾਂਤਾਂ ਦੇ ਖਿਲਾਫ ਸੀ। ਤੇ ਇਹਨਾਂ ਨੇ ਉਸ ਦੀਨ ਇਲਾਹੀ ਦੇ ਖਿਲਾਫ ਇਹਨਾਂ ਨੇ ਆਵਾਜ਼ ਬੁਲੰਦ ਕੀਤੀ ਤੇ ਉਸ ਦੀਨ ਇਲਾਹੀ ਨੂੰ ਚੈਲੰਜ ਕੀਤਾ। ਉਸ ਤੋਂ ਬਾਅਦ ਉਸ ਜ਼ਮਾਨੇ 'ਚ ਅਕਬਰ ਦੀ ਮੌਤ ਹੋ ਗਈ। ਅਕਬਰ ਦੀ ਮੌਤ ਤੋਂ ਬਾਅਦ ਜਹਾਂਗੀਰ ਬਾਦਸ਼ਾਹ ਬਣਿਆ, ਤਾਂ ਜਹਾਂਗੀਰ ਨੇ ਵੀ ਉਸੇ ਦੀਨ ਇਲਾਹੀ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ, ਕਿਹਾ ਕਿ ਤੁਸੀਂ ਦੀਨ ਇਲਾਹੀ ਨੂੰ ਕਬੂਲ ਕਰੋ। ਇੱਕ ਛੋਟਾ ਦਰਵਾਜ਼ਾ ਬਣਵਾਇਆ ਇਹਨਾਂ ਵਾਸਤੇ ਕਿ ਜਦ ਅੰਦਰ ਦਾਖਲ ਹੋਣਗੇ ਤਾਂ ਝੁਕ ਕੇ ਜਾਣਗੇ। ਲੇਕਿਨ ਜਦੋਂ ਆਪ ਅੰਦਰ ਦਾਖਲ ਹੋਣ ਲੱਗੇ ਤਾਂ ਆਪ ਨੇ ਪਹਿਲੇ ਆਪਣਾ ਖੱਬਾ ਪੈਰ ਅੰਦਰ ਰੱਖਿਆ ਤੇ ਪਿੱਛੇ ਗਰਦਨ ਕਰਕੇ ਆਪ ਅੰਦਰ ਦਾਖਲ ਹੋਏ। ਜਹਾਂਗੀਰ ਨੇ ਜਿਹੜਾ ਸੀ ਨਾ ਨੂੰ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਕਰਵਾ ਦਿੱਤਾ। ਕਾਫੀ ਅਰਸਾ ਉੱਥੇ ਕੈਦੋ ਬੰਦ ਵੀ ਰਹੇ। ਐਸੇ ਹਾਲਾਤ ਪੈਦਾ ਹੋਏ ਕਿ ਮਹਾਵਤ ਖਾਨ, ਅਬਦੁਰ ਰਹਿਮਾਨ ਖਾਨ ਜਿਹੜੇ ਸੀ, ਉਹਨਾਂ ਨੇ ਜਹਾਂਗੀਰ ਔਰ ਨੂਰਜਹਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਲੇਕਿਨ ਜਿਸ ਟਾਈਮ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੂੰ ਮਨ੍ਹਾ ਕੀਤਾ ਕਿ ਤੁਸੀਂ ਜਿਹੜਾ ਕਦਮ ਚੱਕਿਆ, ਗਲਤ ਚੱਕਿਆ, ਜਹਾਂਗੀਰ ਨੂੰ ਬਾਅਦ ਤੋਂ ਰਿਹਾ ਕਰੋ, ਉਸ ਤੋਂ ਮਾਫੀ ਮੰਗੋ। ਇਹ ਸਾਰੀ ਹਕੀਕਤ ਜਹਾਂਗੀਰ ਦੇ ਇਲਮ 'ਚ ਆਈ ਤਾਂ ਉਹਨੂੰ ਫਿਰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਤਾਂ ਉਸਨੇ ਫਿਰ ਜਹਾਂਗੀਰ ਨੇ ਜਿਹੜਾ ਸੀ ਉਹ ਦੀਨ ਇਲਾਹੀ ਨੂੰ ਖਤਮ ਕੀਤਾ।
ਠੀਕ ਹੈ, ਫਿਰ ਉਸ ਤੋਂ ਬਾਅਦ ਇਹ ਮਸਜਿਦ ਬਣਦੀ ਹੈ ਇੱਥੇ, ਜਿਹੜੀ ਪੱਕੀ ਮਸਜਿਦ?
ਨਹੀਂ, ਇਹ ਤਾਂ ਪਹਿਲੇ ਦੇ ਹੀ ਨੇ, ਇਹ ਇਹਨਾਂ ਦੇ ਫੋਰਫਾਦਰਸ ਜਿਹੜੇ ਨੇ ਸਭ ਇੱਥੇ ਦੇ ਨੇ।
ਅੱਛਾ, ਇੱਥੇ ਦੇ ਸੀ।
ਹਾਂਜੀ, ਹਾਂਜੀ। ਇਹ ਸ਼ਹਿਰ ਦੀ ਬੁਨਿਆਦ ਵੀ ਜਿਹੜੀ ਨੀਂਹ ਰੱਖੀ ਸੀ, ਉਹ ਵੀ ਇਹਨਾਂ ਦੇ ਫੋਰਫਾਦਰ ਸੀ, ਹਜ਼ਰਤ ਇਮਾਮ ਰਫੀਉੱਦੀਨ ਰਹਿਮਤੁੱਲਾਹ ਅਲੈਹ। ਫਿਰੋਜ਼ ਸ਼ਾਹ ਤੁਗਲਕ ਦੇ ਜ਼ਮਾਨੇ 'ਚ ਉਹ ਸਭ ਤੋਂ ਪਹਿਲੇ ਇੱਥੇ ਆਏ ਸੀ ਤੇ ਉਹਨਾਂ ਨੇ ਇਸ ਸ਼ਹਿਰ ਦੀ ਬੁਨਿਆਦ ਰੱਖੀ ਸੀ।
ਅੱਛਾ, ਜਦੋਂ ਬੰਦਾ ਸਿੰਘ ਬਹਾਦਰ ਧਾਵਾ ਬੋਲਦੇ ਆ, ਕਹਿੰਦੇ ਆ ਕਿ ਜਿਹੜੀ ਇਹ ਮਸਜਿਦ ਸੀਗੀ ਜਿਹੜੀ, ਇਸ ਨੂੰ ਉਹਨਾਂ ਨੇ ਮਾੜਾ ਵੀ ਨਹੀਂ ਵੇਖਿਆ ਤੇ, ਹੈ ਨਾ?
ਕਿਸੇ ਵੀ ਖਾਨਕਾਹ ਨੂੰ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਪਹੁੰਚਿਆ ਉਸ ਜ਼ਮਾਨੇ ਕੇ ਅੰਦਰ, ਉਸ ਦੌਰ ਕੇ ਅੰਦਰ ਵੀ। ਤੇ ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਅਗਰ ਕੋਈ ਐਸੀ ਕੋਈ ਰੰਜਿਸ਼ ਇਹਨਾਂ ਦਾ, ਮਤਲਬ ਕੁਝ ਲੋਕਾਂ ਦੀ ਸੋਚ ਇਹ ਹੈਗੀ ਹੈ ਕਿ ਫਰਮਾਨ ਇੱਥੋਂ ਜਾਰੀ ਹੋਇਆ ਜਾਂ ਹੋਰ ਹੋਇਆ ਮਾਮਲਾ ਹੋਇਆ ਜਾਂ ਇੱਥੇ ਸੂਬੇ ਦੀ ਕਚਹਿਰੀ ਇੱਥੇ ਸੀ, ਇਹ ਸਭ ਗਲਤ ਚੀਜ਼ਾਂ ਹੈਗੀਆਂ। ਕੋਈ ਇੱਥੇ ਨਾ ਤਾਂ ਇੱਥੇ ਸੂਬੇ ਦੀ ਕਚਹਿਰੀ ਸੀ, ਕਿਉਂਕਿ ਜਿਹੜਾ ਕਿਲ੍ਹਾ ਜਿਹੜਾ ਸੀ ਉਹੀ ਕਿਲ੍ਹਾ ਸੀ ਔਰ ਉੱਥੇ ਸੂਬੇਦਾਰ ਬੈਠਿਆ ਕਰਦਾ ਸੀ ਅਤੇ ਸਾਰਾ ਜਿਹੜਾ ਨਿਜ਼ਾਮ ਜਿਹੜਾ ਉੱਥੋਂ ਹੀ ਚੱਲਦਾ ਸੀ। ਹਾਂਜੀ।
ਠੀਕ ਹੈ, ਮਤਲਬ ਇਸ ਮਸਜਿਦ
ਲੋਕਾਂ ਦੇ ਮਤਲਬ ਦਿਲਾਂ ਦੇ ਅੰਦਰ ਜਿਹੜੀ ਹੈਗੀ ਹੈ ਇਹ ਚੀਜ਼ ਦਾ ਗਲਤ ਆਇਆ ਵਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ।
ਹਾਂਜੀ, ਹਾਂਜੀ, thank you.
ਛੋਟੀ ਜਿਹੀ ਗੱਲ ਕਰਕੇ ਸ਼ਾਇਦ ਸਾਰਾ ਕੁਝ ਕਲੀਅਰ ਹੋ ਜਾਏਗਾ, ਕਿਉਂਕਿ ਮੈਂ ਪਹਿਲੇ ਦੱਸਿਆ ਵੀ ਇਹ ਉਹ ਜਗ੍ਹਾ ਹੈ ਨਹੀਂ ਗੀ ਜਿੱਥੇ ਸੂਬੇ ਦੀ ਕਚਹਿਰੀ ਲੱਗੀ ਆ ਜਾਂ ਉਹਦਾ ਕੋਈ ਸਬੰਧ ਹੈ ਕੋਈ। ਬਹੁਤ ਸਾਰੇ ਇਤਿਹਾਸ ਦੇ ਵਿੱਚ ਲਿਖਦੇ ਆ ਵੀ ਸ਼ਾਇਦ ਇੱਥੋਂ ਸਾਰੇ ਜਿਹੜੇ ਆਰਡਰਸ ਪਾਸ ਹੋਏ ਆ, ਪਰ ਨਿਜ਼ਾਮ ਉੱਥੋਂ ਚੱਲਦਾ ਸੀ, ਕਾਜ਼ੀ ਉੱਥੇ ਬੁਲਾਏ ਗਏ, ਸਭ ਕੁਝ ਉੱਥੇ ਕੀਤਾ ਗਿਆ। ਹਾਲਾਂਕਿ ਬਹੁਤ ਸਾਰੇ ਲੋਕ ਇਦਾਂ ਦੇ ਸੀ ਜਿਹੜੇ ਕਹਿੰਦੇ ਸੀ ਉਹ ਫੈਸਲਾ ਸ਼ਰ੍ਹਾ ਦੇ ਉਲਟ ਹੈ, ਔਰ ਇਹ ਮਸਜਿਦ ਵੀ ਉਹਨਾਂ ਦੇ ਵਿੱਚੋਂ ਆ ਜਿਹੜੀ ਕਹਿੰਦੀ ਸੀ ਫੈਸਲਾ ਸ਼ਰ੍ਹਾ ਦੇ ਉਲਟ ਹੈ। ਕੈਮਰਾਮੈਨ ਰਿੰਕੂ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਜਗਬਾਣੀ ਦੇ ਲਈ।